ਮੇਰਾ ਨਾਂ ਹੈ ਡਾਕਟਰ ਕਰਮਾ, ਮੇਰੇ ਟੀਕੇ ਤੋਂ ਨਹੀਂ ਕਿਸੇ ਨੇ ਡਰਨਾ।
ਜਾ ਜਾ ਮੈਂ ਕਰੀ।
ਸਤਿ ਸ੍ਰੀ ਅਕਾਲ ਦੋਸਤੋ, welcome ਕਰਦੇ ਆ Jass Salina vlog channel ਤੇ। ਤੇ ਅੱਜ ਲਈ ਅੱਜ ਵਾਲੀ ਵੀਡੀਓ, ਸੋ ਡਾਕਟਰ ਸਾਹਿਬ ਦੇਖੋ ਕਿਵੇਂ ਘੈਂਟ ਲੱਗਦੇ ਨੇ।
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸੋ ਅੱਜ ਆਪਣੀ ਹੋ ਰਹੀ ਹੈ ਜੀ ਆ ਛੋਟੀ ਜਿਹੀ ਮੂਵੀ ਸ਼ੂਟ, ਤੇ ਉਹਦੇ ਵਿੱਚ ਆਪਣਾ ਰੋਲ ਹੈਗਾ ਡਾਕਟਰ ਦਾ। ਤੇ ਆਹ ਤਾਈ ਸਾਡੇ ਕੋਲੇ ਆਊਗੀ ਦਵਾਈ ਲੈਣ। ਓ ਬੇਬੇ, ਕਿਵੇਂ ਆ?
ਹਾਂ।
ਦਵਾਈ ਲੈਣ ਆਏਂਗੀ ਨਾ ਮੇਰੇ ਕੋਲੇ? ਆਏ ਤੇਰੀ ਮੈਂ ਉਹ ਵੱਧ ਨਹੀਂ ਬਣਾਉਣੀ ਜਿਹੜੀ ਕਿਤੇ ਦਵਾਈ ਨਾ ਹੋਵੇ।
ਦੇਖੂਗੀ ਨਾ ਜੇ ਡਾਕਟਰ ਮੇਰੀਆਂ ਬਿਮਾਰੀਆਂ ਦਾ ਇਲਾਜ ਕਰੂਗਾ ਤਾਂ।
ਇਹ ਨਹੀਂ ਪਤਾ ਬੇਬੇ ਨੇ ਪੈਣਾ ਭੱਜ ਭੱਜ ਕੇ ਮੈਨੂੰ। ਸੋ ਉਹਦੇ ਵਾਲੇ Vlog ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਉਹ ਜਿਹੜੀ ਵੀਡੀਓ ਤੁਸੀਂ ਦੇਖੀ ਸੀ ਬਹੁਤ ਘੈਂਟ ਬਣੀ।
ਹੋਰ ਨਾ ਪੰਜਾਂ ਰੁਪਈਆਂ ਦੀ ਖੁਰਾਕ ਦੇ ਕੇ ਤੇ ਚਾਲੀ ਰੁਪਈਏ ਮੰਗ ਲਈ।
ਤੂੰ ਆ ਸਹੀ ਬੇਬੇ, ਕੋਈ ਨਹੀਂ, ਬੂੜੀ ਚੰਗੀ ਦੇ ਕੇ ਤੁਰੂ। ਲਓ ਜੀ, ਆਪਣਾ ਸੈਟਅਪ ਪਿੱਛੇ ਲੱਗਾ ਹੋਇਆ। ਐਸ਼ ਲੈ ਵੀ, ਐਸ਼ ਕੱਲ ਮੈਨੂੰ ਕਹਿੰਦੀ ਸੀ ਕਿ ਮੈਂ ਹੀ ਵੀਡੀਓ ਚ ਆਉਣਾ, ਆ ਜਾਏਗੀ? ਔਖਾ ਹੋ ਕੰਮ ਵੈਸੇ ਹੈ, ਆ ਜਾਏਗਾ? ਲੀੜੇ ਤਾਂ ਪਾਲੇ ਨਵੇਂ ਨਵੇਂ, ਆਵੇ ਨਾ ਆਵੇ, ਖਣੀ ਪੀਂਗੀ ਝੂਟ ਕੇ ਖੇਡ ਖੇਡ।
ਐਸ ਦਾ ਸੀਨ ਵੀ ਕਰੋ ਡਾਕਟਰ ਸਾਹਿਬ, ਇਹ ਚਾਕਲੇਟ ਬਹੁਤ ਖਾਂਦਾ।
ਲਓ ਬਈ, ਸਾਡੀ ਟੀਮ ਨੂੰ ਮਿਲੋ। ਹੈਲੋ ਬਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਲਓ ਬਈ ਡਾਕਟਰ ਸਾਹਿਬ। ਸਤਿ ਸ਼੍ਰੀ ਅਕਾਲ।
ਡਾਕਟਰ ਦਾ ਸੈਟਅਪ ਵੀ ਦਿਖਾ ਦੇ ਸਾਰਾ।
ਹਾਂ, ਆਹ ਆਪਣਾ ਸੈਟਅਪ ਆ ਡਾਕਟਰ ਦਾ ਲੱਗਾ ਪਿਆ ਜੀ, ਠੀਕ ਆ। ਤੇ ਆਹ ਦਵਾ ਬਹੁਤ ਕੰਮ ਕਰਦੀ, ਕਿਤੇ ਗੱਟੇ ਗੋਡੇ ਦੁਖਦੇ ਹੋਣ ਨਾ, ਜੇ ਬੁਢਾਪਾ ਜਲਦੀ ਆਉਂਦਾ ਹੋਵੇ ਤਾਂ ਇਹ ਬੁਢਾਪੇ ਨੂੰ ਭਜਾ ਦਿੰਦੀ। ਹੁਣ ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਕਾਹਦੀ ਦਵਾ ਹੋ ਸਕਦੀ ਆ। ਆ ਨੇੜੇ ਕਰਕੇ ਲੈਵਲ ਵੀ ਦਿਖਾ ਸਕਦੇ ਆ, ਠੀਕ ਆ। ਇਹ ਬੰਦੇ ਤੇ ਜਵਾਨੀ ਲਿਆ ਦਿੰਦੀ ਆ, ਜਵਾਨੀ ਪੰਜਾਂ ਕੁ ਮਿੰਟਾਂ 'ਚ ਹੀ ਆ ਜਾਂਦੀ ਆ। ਸੋ ਜੇ ਤੁਸੀਂ ਇਹੋ ਜਿਹੀ ਜਵਾਨ ਹੋਣਾ ਚਾਹੁੰਦੇ ਹੋ, ਇਹੋ ਜਿਹੀ ਦਵਾਈਆਂ ਲੈਣਾ ਚਾਹੁੰਦੇ ਹੋ, ਤਾਂ ਫਿਰ ਆਪਣੇ ਆਪਣੇ ਨਾਲ ਸੰਪਰਕ ਜ਼ਰੂਰ ਕਰ ਲਿਓ, ਠੀਕ ਆ। ਤੇ ਆਪਾਂ ਕਰਦੇ ਆ Vlog ਸ਼ੁਰੂ, ਅੱਜ ਨਾਲ ਦੀ ਨਾਲ Vlog ਬਣਾਉਣੇ ਆ, ਤੇ ਸਾਰੇ ਜਣੇ ਸਪੋਰਟ ਕਰ ਦਿਓ। ਆਪਾਂ ਇਦਾਂ ਦੀਆਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਉਂਦੇ ਰਵਾਂਗੇ। ਸੋ ਆਪਣਾ ਸਟੈਂਡ ਵੀ ਵੇਟ ਕਰੀ ਜਾਂਦਾ, ਫੋਨ ਦੀ ਵੀ ਛੇਤੀ ਛੇਤੀ ਲੱਗੇ। ਤੇ ਹਾਂ, ਆਪਾਂ ਲੇਟ ਹੋ ਗਏ ਪੁੱਤ, ਅੱਗੇ ਧੁੱਪ ਚੜੀ ਜਾਂਦੀ ਆ, ਠੀਕ ਆ। ਉਹ ਮਰੀਜ਼ਾਂ ਦਾ ਟਾਈਮ ਹੋ ਗਿਆ ਪੁੱਤ, ਫੇਰ ਫੇਰ ਕਰਦੇ ਇੱਧਰ ਕੰਮ, ਮਰੀਜ਼ ਲੰਘ ਜਾਣੇ ਆ। ਅੱਗੇ ਮੰਦਾ ਚੱਲੀ ਜਾਂਦਾ ਕੰਮ ਦਾ, ਅੱਗੇ ਦਿਹਾੜੀ ਨਹੀਂ ਪੈਂਦੀ। ਦੱਸੋ ਪਹਿਲਾਂ ਵੀ ਇਹ ਕਮੈਂਟ ਕਰਕੇ ਕਿ ਆਪਣਾ ਜਿਹੜੀ ਲੁੱਕ ਹੈਗੀ ਆ, ਲੱਗਦਾ ਡਾਕਟਰ ਹੈ ਮਾੜਾ ਜਿਹਾ ਕੋਈ ਨੂੰ ਬਹਿ ਬੂ ਜਾਈਗੀ ਉੱਥੇ, ਫੇਰ ਲੱਗਾਂਗੇ। ਲਓ ਪਹਿਲਾਂ ਇਹਨੂੰ ਮੈਡਮ ਨੂੰ ਝੂਟਾ ਦੇ ਦਈਏ ਇੱਕ। ਇਹ ਲੈ ਵੀ, ਲੈ ਵੀ।
ਫਿਰ ਸੈੱਟ ਕਰਾਉਣਾ ਹੈ।
ਲਓ ਵੀ ਦੋਸਤੋ, ਮਨਪ੍ਰੀਤ ਕੌਰ ਨੇ ਆ ਕੇ ਸਾਡੇ ਸੈਟਅਪ ਦੇ ਵਿੱਚ ਨੁਕਸ ਕੱਢਤਾ, ਕਹਿੰਦੇ ਤੁਹਾਡੀਆਂ ਜਿਹੜੀਆਂ ਦਵਾਈਆਂ ਅੱਧੀਆਂ ਤਾਂ ਵਿੱਚ ਖੈਣੀ ਆ ਤੇ ਅੱਧੀਆਂ ਪੱਤੇ ਹੈਗੇ ਆ। ਮੈਂ ਕਿਹਾ ਵੀ ਅੱਧੀਆਂ ਮਰੀਜ਼ਾਂ ਨੂੰ ਦੇ ਦਿੱਤੀਆਂ, ਮੇਰਾ ਕੰਮ ਬਹੁਤ ਚੱਲਦਾ, ਮੈਨੂੰ ਗਾਹਕ ਵਾਲਾ ਪੈਂਦਾ ਤਾਂ ਕਰਕੇ।
ਓਏ ਐ ਨਾ ਇੱਕ ਬਾਂਹ ਹੀ ਐ ਕਰ ਲੈਣਾ।
ਹਾਂ ਹਾਂ, ਉਹਦਾ ਚੁੰਨੀ ਵੀ ਬੰਨ ਲਾ ਬਈ ਉਹ ਪੁਰਾਣੀ, ਉਹ ਪਾ ਲਈ
ਲਓ ਜੀ,
ਬੇਬੇ ਕੋ ਬੰਦ ਦਾ ਸੱਟ ਕਿਵੇਂ ਮਰਾਈ ਆ? ਮੈਂ ਵੱਜ ਗਈ, ਮੈਂ ਮੈਂ ਕਿਹੜਾ ਸਿਆੜ ਕੇ ਮਰਾਈ।
ਲਓ ਜੀ, ਬੰਦੇ ਆਪਣੇ ਰੈਡੀ ਆ ਹੁਣ।
ਚੱਲ ਲਾ
ਚੁੰਨੀ ਹੀ ਲੈਣੀ
ਓਕੇ, ਸੋ ਕਰਦੇ ਆ ਆਪਾਂ ਵੀਡੀਓ ਸਟਾਰਟ ਫਿਰ।
ਵੀਰੇ, ਮੈਂ ਆ ਪਹਿਲਾ ਮਰੀਜ਼।
ਆਹ ਪਹਿਲਾ ਮਰੀਜ਼ ਆ ਨਾ, ਠੀਕ ਆ ਠੀਕ ਆ।
ਜ਼ਖਮੀ।
ਤੇ ਦੂਜਾ ਮਰੀਜ਼ ਕਿਹੜਾ ਆਪਣਾ?
ਹਾਂ,
ਦੂਜਾ।
ਦੂਜੀ ਮਾਈ।
ਦੂਜੀ ਬੇਬੇ।
ਦੂਜੀ ਬੇਬੇ ਹੈ। ਲੈ ਫਿਰ, ਤੇ ਆਹ ਕਦੋਂ ਆਊਗੀ?
ਇਹ ਮੇਰੇ ਮੇਰੇ ਪਤਾ ਕੀ ਆ, ਫਿਰ ਐਂ ਕਰ, ਭਾਬੀ ਨੂੰ ਨਰਸ ਦਾ ਸੀਨ ਤੇਰੇ ਬਰਾਬਰ ਖੜਾ ਦੇਣਾ ਇੱਥੇ।
ਇਹਨੂੰ ਵੀ ਛੇਤੀ ਭੇਜਿਓ ਮੇਰੇ ਕੋਲੇ। ਹਾਂ, ਇਹਨੂੰ ਨਰਸ ਬਣਾ ਦਈਏ, ਇਹਦੀ ਤਾਂ ਬੱਤਰ ਬਣਾਉਣੀ ਸੀ ਮੈਂ।
ਹਾਂ, ਤੇ ਉਹ ਨਰਸ ਹੀ ਬਣੀ ਆਈ ਹੈ।
ਇਹ ਨਾ ਹੋਵੇ ਤੁਹਾਡੀ ਵੀ ਬਣ ਜੇ ਉਹ।
ਆ ਉਲਟੀ ਗੰਗਾ ਚੱਲ ਪਈ।
ਠੀਕ ਆ, ਇਹ ਵੀ ਠੀਕ ਆ।
ਪਤਾ ਕੀ ਆ, ਤੂੰ ਆਪ ਨਹੀਂ ਉੱਠਣਾ ਸੀਟ ਤੋਂ, ਤੂੰ ਭਾਬੀ ਨੂੰ ਕਹਿਣਾ ਹਰੀ ਬਿਮਾਰੀ ਵੀ ਆਹ ਦਵਾਈ ਦੇ ਦਿਓ, ਆਹ ਦਵਾਈ ਦੇ ਦਿਓ ਇਹਨੂੰ, ਆਹ ਦਵਾ ਦਿਓ ਬੂੰਦਾ, ਇਹੋ ਜਿਹੇ ਕੰਮ।
ਹੈਂ, ਹੂੰ, ਠੀਕ ਆ।
ਆ ਆ ਬੂੰਦਾਂ ਵਾਲੀ।
ਦੇਖ ਲਓ ਮਿੱਤਰੋ, ਮੌਕੇ ਤੇ ਸਟੋਰੀ ਬਣ ਰਹੀ ਹੈ।
ਆਹੋ ਯਾਦ ਲੱਗੀ।
ਹਾਂ
ਸੋ ਅਸੀਂ ਕੀ ਬਣਾਉਣਾ ਹਾਲੇ ਸਾਨੂੰ ਵੀ ਨਹੀਂ ਪਤਾ, ਇਹ ਬਣਾ ਹੀ ਮੂਹਰੇ ਆਉਣਾ ਹਨਾ।
ਦੇਖ ਲਓ ਸੀਨ ਤੁਹਾਡੇ ਸਾਹਮਣੇ ਪਤਾ ਲਾਈਵ ਚ।
ਹੂੰ। ਸੋ ਦਵਾਈਆਂ ਦਵਾਈਆਂ ਆਪਣੀਆਂ ਰੱਖੀਆਂ ਪਈਆਂ ਸਾਰੀਆਂ। ਹੂੰ।
ਚੱਲ।
ਓਏ ਉਹ ਤੇ ਆ ਜੀ ਜਗਾ ਦੂਰ ਦੂਰ ਰੱਖੋ, ਉਹਦੇ ਰੱਖ ਦਵਾਈ।
ਨਾਲ ਆਲੂ ਗੰਢੇ ਵੀ ਰੱਖ ਲਈਏ, ਮੈਂ ਕਹਿੰਦਾ ਨਾਲ ਕਰਿਆਨਾ ਵੀ ਕਰਦਾ ਡਾਕਟਰ,
ਆਹੋ, ਨਾਲ ਸਬਜ਼ੀ ਦਾ ਕੰਮ ਵੀ ਚਲਾਇਆ।
ਨਾਲ ਡਾਕਟਰ ਕਹਿੰਦੇ ਕਰਿਆਨਾ ਵੀ ਕਰਦਾ।
ਆਹੋ ਉਹ ਚੈੱਕ ਸੀਨ ਇੱਕ ਤੇ ਸੀਨ ਚ ਹੋ ਜਾਏਗਾ। ਤਾਈ ਜਦੋਂ ਤਾਈ ਕਹਿੰਦਾ ਦਵਾਈ ਦਵਾਈ ਤੇ ਚੱਲ ਮੈਂ ਲੈ ਲਈ, ਤਾਈ ਵੇਲਾ ਕਿਲੋ ਆਲੂ। ਹਾਂ
ਆਹ ਸਹੀ ਗੱਲ ਆ, ਮੰਦੇ ਪੈ ਗਏ ਪ੍ਰੋਗਰਾਮਾਂ ਦੇ। ਹੂੰ। ਪ੍ਰੋਗਰਾਮ ਕਿਹੜੇ ਆ?
ਬਾਹਲਾ ਹੀ ਪੰਗਾ ਪੈ ਗਿਆ।
ਮੈਂ ਆਪਦੇ ਖਾੜੇ ਲਾਉਣ ਲੱਗ ਜਾਂਦਾ, ਕਿਤੇ ਦਿਮਾਗ ਉਧਰ ਚੱਲ ਪੈਂਦਾ। ਅੱਗੇ ਮੈਂ ਆ ਕੰਨ ਤੇ ਲਾਇਆ, ਮੈਂ ਹੈਲੋ ਹੈਲੋ ਕਰਕੇ ਚੈੱਕ ਕਰੀ ਜਾਵਾਂ ਵੀ ਇਹਦਾ ਹਾਰਟ ਤੇ ਲਾ ਕੇ ਚੈੱਕ ਕਰੀਦਾ।
ਮੈਂ ਚੈੱਕ ਮੈਂ ਚੈੱਕ।
ਠੀਕ ਆ। ਲਓ ਵੀ ਡਾਕਟਰ ਡੰਗਰਾਂ ਦਾ ਵੀ ਆ, ਕੁੱਤੇ ਕਾਤੇ ਵੀ ਆਪਾਂ ਕੋਲ ਇਲਾਜ ਕਰਾਉਣ ਆਉਂਦੇ ਆ। ਸੋ ਦੱਸ ਦਿਓ, ਆਪਾਂ ਹੱਲ ਸਾਰੇ ਹੀ ਹੈਗੇ ਆਪਣੇ ਕੋਲੇ। ਬਾਕੀ ਘਰ ਵਾਲੀ ਨਹੀਂ ਵਾਸਤੇ ਹੋਣੀ, ਬਾਕੀ ਹੱਲ ਸਾਰੇ ਕਰ ਦਾਂਗੇ।
ਉਹ ਚੈਨਲ ਉਹ ਨਹੀਂ
ਇਹ ਤਾਂ ਦਵਾਈ ਲੈਣੀ ਆ ਵੀ, ਦਵਾਈ ਲੈ ਕੇ ਟਾਈਮ ਨਹੀਂ ਤੂਰ ਦਈਏ, ਠੀਕ ਹੈ ਨਾ?
ਕੋਈ ਹੋਰ
ਦਵਾਈ ਕਾਹਦੀ ਲੈਣੀ ਫਿਰ ਤੂੰ? ਲੈ ਵੀ ਡਾਕਟਰ ਨੇ ਦੇਣੀ ਦਵਾਈ ਅੱਜ ਸਾਰਿਆਂ ਨੂੰ, ਤੇ ਡਾਕਟਰ ਦਾ ਰੂਲ ਹੈਗਾ ਮੇਰਾ, ਵਲੌਗ ਦੇ ਸਟਾਰਟਿੰਗ ਦੱਸਿਆ। ਸੋ ਸਾਡਾ
ਇਹ ਸਾਲ
ਨਹੀਂ, ਉਹ ਦੂਜੀ ਓਏ।
ਕੰਪਿਊਟਰ ਸਾਹਿਬ ਵੀਡੀਓ ਬਣਾ ਰੱਖੇ ਹੈ।
ਹੈਲੋ। ਉਹ ਸਬਜ਼ੀ ਲੈ ਕੇ, ਇਹ ਡਾਕਟਰ ਸਾਹਿਬ ਸਬਜ਼ੀ ਲੈ ਕੇ ਜਾਣੀ ਆ ਘਰ।
ਨਹੀਂ ਨਹੀਂ ਓਏ, ਉਹ ਸਬਜ਼ੀ ਵਾਲਾ ਸੀਨ ਬਾਅਦ ਚ ਕਰ ਗਿਆ ਭਾਬੀ ਦਾ।
ਠੀਕ ਹੈ ਨਾ?
ਪਹਿਲੋਂ ਉਹ ਉਹ ਨਹੀਂ ਕਹਿੰਦੀ ਆ ਵੀ ਮੇਰਾ ਚਿੱਤ ਨਹੀਂ ਲੱਗਦਾ, ਉਹ ਸੀਨ ਭਾਬੀ ਦਾ ਕਰਾਂਗੇ।
ਸੋ ਇਹ ਉਹ ਡਾਕਟਰ ਹੈ ਜਿਹਦੇ ਕੋਲੋਂ ਗੰਢੇ, ਪਿਆਜ਼, ਸਬਜ਼ੀਆਂ ਸਾਰਾ ਕੁਝ ਮਿਲਦਾ। ਸੇਬ ਭਲਾ ਡਾਈ ਲੈ ਲਓ, ਵਾਲ ਕਾਲੇ ਕਰਨ ਵਾਲੀ, ਜੋ ਮਰਜ਼ੀ ਲੈ ਲਓ।
ਡਾਕਟਰ ਸਾਹਿਬ ਕਹਿੰਦਾ ਹਾਂ ਜੀ, ਤੁਹਾਨੂੰ ਦੱਸੋ ਕੀ ਆ। ਭਾਬੀ ਕੋਲ ਮੇਰਾ ਚਿੱਤ ਨਹੀਂ ਲੱਗਦਾ, ਹੁਣ ਚਿੱਤ ਨਾ ਲੱਗੇ ਤੇ ਕਿਹੜਾ ਦਵਾਈ ਪੀਊਗਾ।
ਮਨਪ੍ਰੀਤ ਨੂੰ ਘੰਟਾ ਹੋ ਗਿਆ ਬੇਟੀ ਨੂੰ, ਮਨਪ੍ਰੀਤ ਬੇਟੀ ਵੀ ਥੱਕ ਗਈ।
ਉਹ ਗੱਲ ਨਹੀਂ।
ਬੜਾ ਤਾਂ ਚੱਕ ਦੇ ਬਸ ਸਹੀ ਆਉਣਾ।
ਕਿਵੇਂ ਬੇਬੇ? ਹਾਂ ਚਲੋ, ਪਹਿਲਾ ਸੀਨ ਹੈਗਾ ਬੇਬੇ ਤੋਂ ਸਟਾਰਟ ਹੋਣੀ ਹੈ ਜੀ ਆਪਣੀ, ਹਨਾ ਜੀ?
ਕਿੱਥੇ ਦਿਲ ਨਾ ਲੱਗਦਾ
ਤੇ ਲਓ ਇੱਕ ਸਾਡਾ ਉਹ ਮਰੀਜ਼ ਬੜਾ ਉਧਰ ਸੱਟਾ ਸੁੱਟਾ ਵਾਹ ਮਰਾਈ ਬੈਠਾ, ਨਾਲੇ ਕਿਹਾ ਵੀ ਨਹੀਂ ਧੀ- ਧੀਆਂ ਭੈਣਾਂ ਛਿੜੀ ਦਿੰਦੀਆਂ ਕਿਸੇ ਦੀਆਂ।
ਟੇਪ
ਠੀਕ ਆ।
ਹੁਣ ਅਗਲਿਆਂ ਨੇ ਆਖਣਾ
ਅਹ ਸਾਡੇ ਬੈਨਰ
ਉਹ ਟੇਪ ਟੇਪ ਚੱਲ ਇਹ ਬੜਾ ਆਉਣਾ ਦਿਖਾ ਮੁੜ ਕੇ ਸਾਰੀ ਦਿਹਾੜੀ ਜਾਣੀ।
ਸਸਪੈਂਸ ਖਤਮ ਹੋ ਜੂ। ਲੋ ਜੀ, ਕਹਿੰਦੇ ਵਾਹ ਨਹੀਂ ਦਿਖਾਉਣਾ, ਸਸਪੈਂਸ ਖਤਮ ਹੋ ਜੂਗਾ। ਇਹ ਸਾਡੇ ਬੈਨਰ ਆ ਜਿਹੜੇ ਲੱਗਣੇ ਆ ਇਲਾਜ ਵਾਲੇ। ਓਕੇ, ਇਹ ਤੁਹਾਨੂੰ ਅਗਲੀ ਵੀਡੀਓ 'ਚ ਮਿਲੂ ਸਾਰਾ ਕੁਝ ਮਿਲਣ ਨੂੰ, ਦੇਖਣ ਨੂੰ। ਕਰੀਏ ਤਿਆਰੀ? ਤਿਆਰੀ ਆ ਬੇਬੇ? ਚੱਲ ਫਿਰ ਇੱਥੋਂ ਕਰਕੇ ਸਟਾਰਟ ਆ। ਚਲੋ ਬੋਲੋ ਵਾਹਿਗੁਰੂ ਸਾਰੇ ਜਾਣੇ ਵੀ ਪਰਮਾਤਮਾ ਦਾ ਨਾਮ ਲੈ ਕੇ। ਸੋ ਆਪਣੀ ਸ਼ੂਟਿੰਗ ਸ਼ੁਰੂ ਹੋਣ ਜਾ ਰਹੀ ਹੈ ਹੁਣ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਧੀਆ ਆਉਂਦਾ।
ਲਓ ਜੀ, ਆ ਨਿੱਕਾ ਡਾਕਟਰ ਹੈ, ਆਪਦੀ ਹਾਰਟ ਬੀਟ ਆਪ ਹੀ ਚੈੱਕ ਕਰੀ ਜਾਂਦਾ ਹੈ। ਹੈ ਓਏ, ਤੂੰ ਵੀ ਦਵਾਈ ਦੇਣ ਡਾਕਟਰ ਤੋਂ।
ਯੋ
ਹਾਂ ਵੀ ਕਾਲੂ ਰਾਮਾ, ਕਿਵੇਂ ਆ?
ਡਾਕਟਰ ਇੱਕ ਵਾਰੀ ਦੱਸਤਾ, ਮੈਨੂੰ ਕਾਲੂ ਨਹੀਂ ਕਹਿਣਾ, ਘਰਦਿਆਂ ਨੇ ਪਿਆਰ ਨਾਲ ਮੇਰਾ ਨਾਂ ਨੀਲਾ ਰੱਖਿਆ।
ਉਹ ਚਾਹੇ ਨੀਲਾ ਹੋਵੇ ਚਾਹੇ ਕਾਲਾ ਹੋਵੇ, ਗੱਲ ਤਾਂ ਇੱਕ ਹੀ ਆ।
ਉਹ ਮੈਨੂੰ ਸਿਰ ਦੁਖਦੇ ਦੀ ਦਵਾ ਦੇ ਤੂੰ।
ਉਹ ਮੈਨੂੰ ਲੱਗਦਾ ਤੇਰਾ ਸਿਰ ਨਹੀਂ ਦੁਖਦਾ, ਤੈਨੂੰ ਕਾਲਾ ਪੀ ਗਿਆ।
ਹਾਂ ਵੀ ਹੁਣ ਵੀਨਾ ਬਾਜ਼ਾਰ ਆ ਗਏ ਠੀਕ ਆ ਵੀ ਮੇਰਾ ਟੈਕਸਟ ਹੈ।
ਡਾਕਟਰ ਸਾਹਿਬ ਚੇਂਜ। ਲਓ ਜੀ, ਆ ਗਿਆ ਮਨਪ੍ਰੀਤ ਦਾ ਸੀਨ।
ਪਹਿਲਾਂ ਭਾਬੀ ਵਾਲਾ ਸੀਨ ਲਈਏ।
ਹਾਂ, ਉਹੀ ਕਹਾਂਗੇ ਫੇਰ ਬਾਈ ਆਊਗਾ।
ਹਾਂ ਹਾਂ, ਫੇਰ ਆਊਗਾ ਇਹ।
ਫਿਰ ਮੈਂ ਕਹੂੰਗਾ, ਹਾਂ ਬਈ ਹੁਣ ਵੀਹ ਦਾ ਬਾਜ਼ਾਰ।
ਸੀਨ ਦਾ ਬਲੌਗ ਨਾ ਕਰ ਆਪਣਾ ਸੀਨ।
ਫਿਰ ਤੁਹਾਡਾ ਲੀਵਰ ਵੀ ਬਿਲਕੁਲ ਠੀਕ ਆ। ਤੇ ਏਦਾਂ ਕਰੋ, ਇੱਥੋਂ ਦੀ ਪੌੜੀਆਂ ਚੜੋ ਕੋਠੇ ਤੇ ਜਾ ਕੇ ਤੇ ਥੱਲੇ ਛਾਲ ਮਾਰੋ।
ਮੈਡਮ ਜੀ, ਫੁੱਟ ਖੜਾ ਕਰਨਾ, ਲੱਤਾਂ ਬਾਹਾਂ ਟੁੱਟ ਜਾਣਗੀਆਂ।
ਫਿਰ ਤੁਹਾਡਾ ਦਿਮਾਗ ਵੀ ਬਿਲਕੁਲ ਠੀਕ ਆ। ਲਿਓ।
ਹਾਂਜੀ ਦੋਸਤੋ, ਹੋ ਗਏ ਆ ਵਿਹਲੇ, ਨਹਾ ਧੋ ਕੇ ਥੋੜ੍ਹਾ ਜਿਹਾ ਹੁਣ ਸਾਹ ਆਇਆ। ਤੇ ਕਿਵੇਂ ਰਿਹਾ ਐਕਸਪੀਰੀਅੰਸ ਅੱਜ ਦਾ ਫਿਰ? ਸੋ ਬਹੁਤ ਘੈਂਟ ਵੀਡੀਓ ਬਣੀ ਆ। ਸੋ ਸਾਰੀ ਟੀਮ ਬਈ ਬਹੁਤ ਮਿਹਨਤ ਕੀਤੀ ਆ। ਸੋ ਜਿਹੜੇ ਮੁੰਡੇ ਨਾਲ ਸੀਗੇ ਉਹਨਾਂ ਨੇ ਵੀ ਬਹੁਤ ਜ਼ਿਆਦਾ ਮਿਹਨਤ ਕੀਤੀ, ਬਹੁਤ ਵੱਡਾ ਯੋਗਦਾਨ ਉਹਨਾਂ ਦਾ ਵੀ ਵਿੱਚ। ਤੇ ਦੇਖ ਲਓ ਵੀ ਅਸੀਂ ਆਪਾਂ ਕਹਿ ਦਿੰਨੇ ਆ ਕਿ ਮਿਹਨਤ ਕਿਸੇ ਵੀ ਕੰਮ 'ਚ ਬਹੁਤ ਲੱਗਦੀ ਆ, ਤੇ ਬਾਬਾ ਬੋਲਣ ਲੱਗ ਗਿਆ। ਅਸੀਂ ਅੱਜ ਇੱਕ ਵੀਡੀਓ ਸ਼ੂਟ ਕੀਤੀ ਇੰਨੇ ਟਾਈਮ 'ਚ, ਹਨਾ ਠੀਕ ਹੈ ਨਾ?
ਨਾਲ Vlog ਬਣਾ।
ਨਾਲ Vlog ਬਣਾਇਆ ਤੇ ਨਾਲ ਆਪਾਂ ਇੱਕ ਵੀਡੀਓ ਸ਼ੂਟ ਕੀਤੀ ਆ। ਤੇ ਬੇਬੇ ਦਾ ਵੀ ਰੋਲ ਬਹੁਤ ਘੈਂਟ ਆ। ਬੇਬੇ ਆਵੇ ਆ ਬੇਬੇ ਸਾਡੀ, ਬੇਬੇ ਦਾ ਰੋਲ ਸਾਡੀ ਦਾ ਬਹੁਤ ਘੈਂਟ ਆਇਆ ਅੱਜ। ਇਹ ਦਵਾ ਲੈਣ ਆਈ ਸੀ ਅੱਜ ਮੈਥੋਂ, ਠੀਕ ਆ। ਤੇ ਜਿਹੜੀ ਵੀਡੀਓ ਆ ਤੇ
ਪ੍ਰਸ਼ਾਦੇ ਹੱਥ 'ਚ।
ਪ੍ਰਸ਼ਾਦੇ ਹੱਥ 'ਚ ਆ। ਲਓ ਫਿਰ ਪ੍ਰਸ਼ਾਦੇ ਵਰਤਾਉਣ ਲੱਗੀ ਬੇਬੇ, ਕਰੋ ਹੱਥ ਕਰਾਂ ਸਾਰੇ ਜਣੇ, ਹਨਾ।
ਬਾਬਾ ਬੋਲਣ ਲੱਗ ਗਿਆ, ਵੇਖ ਲਓ।
ਬਾਬਾ ਬੋਲਣ ਲੱਗ ਗਿਆ। ਮੈਂ ਅੱਗੇ ਕਹੀ ਨਾ,
ਰਹਿਰਾਸ ਦਾ ਪਾਠ ਸ਼ੁਰੂ ਹੋ ਗਿਆ ਹੈ।
ਮੈਂ ਅੱਗੇ ਕਹੀ ਜਾਂਦਾ ਵੀ ਬਾਬਾ ਬੋਲਣ ਲੱਗ ਗਿਆ। ਤੇ ਆਪਾਂ ਇਹ ਇੱਕ ਵੀਡੀਓ ਬਣਾਈ ਅੱਜ। ਸਾਡੇ ਪਾਸ ਸੋਚਿਆ ਕੀ ਸੀਗਾ, ਅਸੀਂ ਤਿੰਨ ਵੀਡੀਓ ਬਣਾਉਣੀਆਂ ਅੱਜ। ਅੱਜ ਸੰਡੇ ਸੀਗਾ, ਸੰਡੇ ਵਾਲੇ ਦਿਨ ਸ਼ੂਟ ਕਰਦੇ ਆ। ਸੋ ਸਾਰੇ ਮੁੰਡੇ, ਸਾਰੇ ਜਿਹੜੀ ਟੀਮ ਸੀਗੀ ਉਹ ਸਾਰੇ ਫ੍ਰੀ ਸੀ ਅੱਜ, ਤੇ ਪਰ ਅੱਜ ਸਾਡੋਂ ਵੀਡੀਓ ਇੱਕ ਬਣੀ ਆ, ਹਨਾ।
ਪ੍ਰਸ਼ਾਦੇ ਪਕਾ ਕੇ ਹਟੇ ਸੀਗੇ, ਕੋਸਾ ਵਾਧੂ ਸੀ, ਗਾਈਆਂ ਨੂੰ ਮੈਂ ਕਿਹਾ ਪਾਏ ਉਹਨੇ ਹਨਾ।
ਗਾਵਾਂ ਨੂੰ ਵੈਸੇ ਉਧਰ ਬੱਚੇ ਵੀ ਆ, ਉਹ ਵੀ ਹੈ।
ਬੱਚਿਆਂ ਦੇ ਪਕਾ ਕੇ ਰੱਖੇ ਪਏ ਆ, ਉਹਨਾਂ ਦੀ ਮੰਮੀ ਨੇ ਵੀ ਪਕਾ ਕੇ ਰੱਖੇ ਪਏ ਆ।
ਅੱਛਾ ਲਓ ਵੀ ਛੇ ਕਤੂਰਿਆਂ ਦੀਆਂ ਰੋਟੀਆਂ ਪੱਕੀਆਂ, ਸੱਤ ਵੀ ਉਹਨਾਂ ਦੀ ਬੇਬੇ ਦੀਆਂ ਪੱਕੀਆਂ, ਠੀਕ ਆ।
ਮੈਂ ਕਿਹਾ ਸੱਚ ਬੇਬੇ ਦੀਆਂ ਪੱਕੀਆਂ। ਇਹ ਚ- ਆਹ ਇਹਦੀ ਖਾਤਰ ਆਪਾਂ ਤੁਰੇ ਫਿਰਦੇ ਆ। ਪਰਮਾਤਮਾ ਸਾਰਿਆਂ ਨੂੰ ਇਹ ਰੋਟੀ ਰੋਜੀ ਸਾਰਿਆਂ ਨੂੰ ਦੇ।
ਹੂੰ ਤੇ ਸ਼ੁਰੂ ਸਾਡੀ ਬੇਬੇ ਤੋਂ ਕਰੇ ਪਰ, ਠੀਕ ਆ। ਓਕੇ ਫਿਰ ਮਿੱਤਰੋ, ਤੇ ਫਿਰ ਕੱਲ ਮਿਲਦੇ ਆ ਉਸ ਵੀਡੀਓ ਦੇ ਵਿੱਚ। ਕੋਸ਼ਿਸ਼ ਕਰਦੇ ਆ ਕੱਲ ਹੀ ਤੁਹਾਡੇ ਤੱਕ ਪਹੁੰਚ ਜੇ ਉਹ ਵੀਡੀਓ, ਠੀਕ ਆ। ਤੇ ਡਾਕਟਰ ਵਾਲੀ ਵੀਡੀਓ ਆ, ਸੋ ਵਧੀਆ ਰੋਲ ਆ, ਮਨਪ੍ਰੀਤ ਨੇ ਵੀ ਰੋਲ ਕੀਤਾ ਵਧੀਆ, ਹਨਾ। ਤੇ ਮੇਰੇ ਨਾਲ ਵਧੀਆ ਰੋਲ ਮੇਰੇ ਨਾਲ ਮਨਪ੍ਰੀਤ ਕਰ ਸਕਦੀ ਹੈ ਜੇ ਅੱਗੇ ਵੀ ਕਰਨਾ ਹੋਵੇ, ਹਨਾ, ਠੀਕ ਆ।
ਅੱਛਾ, ਤੁਸੀਂ ਹੱਸਣ ਲੱਗ ਜਾਂਦੇ ਬਸ ਗੱਲ ਹੀ ਨਹੀਂ।
ਹੂੰ ਉਹ ਯਾਰ ਮੇਰਾ ਹਾਸਾ ਹੀ ਨਿਕਲਦਾ ਹੈਗਾ, ਮੇਰਾ ਹਾਸਾ ਨਹੀਂ ਰੁਕਦਾ।
ਇੱਕ ਇਹ ਬਸ ਆਪਦੇ ਕੋਲੋਂ ਕੀ ਕਹਿੰਦੇ ਨੇ, ਗੱਲਾਂ ਜੋੜਨ ਲੱਗ ਜਾਂਦੇ, ਵਲੌਗਿੰਗ ਵਾਲਾ ਟੱਚ ਆ ਜਾਂਦਾ।
ਉਹ ਨਾ ਦਿਮਾਗ ਦੇ ਵਿੱਚ ਤੁਹਾਡੇ ਨਾਲ Vlog ਬਣਾ ਬਣਾ ਕੇ ਦਿਮਾਗ ਨਾ Vlog ਵਾਲਾ ਸਿਸਟਮ ਹੋ ਜਾਂਦਾ, ਡਾਇਲੋਗ ਜਿੰਨਾ ਬੋਲਣਾ ਉਨਾ ਹੀ ਬੋਲਣਾ ਹੁੰਦਾ। ਬਟ ਮੈਂ ਆਇਆ ਕਿ ਮੇਰਾ ਦਿਮਾਗ ਆਪਣੇ ਆਪ ਹੀ ਬਣਾਉਣ ਦੀਆਂ ਗੱਲਾਂ ਸ਼ੁਰੂ ਕਰ ਦਿੰਦਾ, ਠੀਕ ਆ। ਇਸੇ ਕਰਕੇ ਥੋੜੀ ਪ੍ਰੋਬਲਮ ਹੋ ਜੋ ਗਲਤ ਹੁੰਦਾ ਫਿਰ ਹੱਸਦੇ ਆ, ਫਿਰ ਵਧੀਆ ਇੰਜੋਏ ਵੀ ਕਰਦੇ ਆ। ਹਾਂ ਕਿੱਧਰ ਨੂੰ?
ਜਾਣਾ ਕਿੱਧਰ ਨੂੰ ਹੈ?
ਹਾਂ
ਮੈਂ ਕਿਹਾ ਅੱਗੇ ਤਾਂ ਦੂਜਰਾ ਆਪਣਾ ਕੰਮ ਕਰਦੇ ਸੀ ਤੁਸੀਂ Vlog ਬਣਾਉਣ ਦਾ, ਹੁਣ ਮੇਰੇ ਨੂੰਹ ਪੁੱਤ ਡਾਕਟਰ ਵੀ ਬਣ ਗਏ।
ਹਾਂ ਓਏ, ਮਲਟੀ ਟੈਲੈਂਟ ਮੁੰਡਾ ਬੇਬੇ ਤੇਰਾ।
ਹਾਂ ਹਾਂ
ਹਾਂ, ਬਾਹਲਾ ਬਾਹਲੇ ਬਣੇ ਭਰੇ ਹੋਏ ਆ ਇਹ ਚ, ਹਰੇਕ ਕੰਮ ਕਰ ਲੈਂਦੇ ਆ
ਹਾਂ।
ਹਨਾ। ਕਵਾੜੀਆ ਬਣੇ ਸੀ, ਹੁਣ ਇਹ ਚ ਉਹ ਬਣਿਆ ਡਾਕਟਰ।
ਜਸ ਨਾ ਉਹ ਦਿਨ ਤੂੰ ਆਇਆ ਸੀ ਆਪਣੇ ਘਰੇ ਤੇ ਉਹ ਟੀਕਾ ਤੂੰ ਲਾ ਕੇ ਆਇਆ ਸੀਗਾ?
ਕੀ?
ਨਹੀਂ ਲੈ ਹਜੇ ਤਿੰਨ ਦਿਨ ਹੋ ਗਏ ਉਹਨੂੰ ਵਿਚਾਰੇ ਨੂੰ।
ਹਾਂ, ਉਹ ਲਾਉਣਾ ਆ ਠੀਕ, ਉਹਨਾਂ ਨੇ ਆਇਆ ਨਹੀਂ ਯਾਰ, ਉਹ ਬਾਈ ਆਪ ਹੀ ਨਹੀਂ ਆਇਆ। ਮੈਨੂੰ ਕਹਿੰਦਾ ਮੈਨੂੰ ਕਹਿੰਦਾ ਕਾਲ ਕਰੂੰਗਾ, ਮੈਂ ਕਾਲ ਹੀ ਨਹੀਂ ਕੀਤੀ।
ਆਪ ਨੂੰ ਕੀ ਸੀਗਾ, ਆਪ ਨੂੰ ਕੀ ਸੀ, ਆਪ ਜਾ ਵੜਨਾ ਸੀ ਵਿਚਾਰੇ ਉਹ।
ਸੋ ਬਾਈ ਡਿਊਟੀ ਪਰਮਾਤਮਾ ਨੇ ਬਾਈ ਕੱਲ ਨੂੰ ਤੜਕੇ ਮੈਨੂੰ ਯਾਦ ਕਰੀ, ਕੱਲ ਨੂੰ ਆਪਾਂ ਟੀਕਾ ਲਾ ਕੇ ਆਉਣਾ।
ਲੈ, ਉਹ ਵਿਚਾਰੇ ਖਬਰਾਂ ਕਿੰਨੇ ਖਾਂਦੇ ਹੋਣਗੇ ਜੀ।
ਇੱਕ ਨਾ ਆਪਣੇ ਇੱਥੇ ਪਿੰਡ 'ਚ ਨਾ ਡੋਗੀ ਦੇ ਕਿਸੇ ਦੇ ਕੀੜੇ ਪਏ ਆ ਵਿਚਾਰੇ, ਉਹਦੇ ਟੀਕਾ ਉਹ ਕਹਿ ਕੇ ਗਿਆ ਸੀਗਾ, ਕਹਿੰਦਾ, ਮੈਂ ਕਿਹਾ ਤੈਨੂੰ ਫੋਨ ਲਾ ਦੀ ਘਰੇ ਜਾ ਕੇ, ਜਦੋਂ ਉਹਨੂੰ ਬੰਨ ਲਿਆ ਉਹਨੇ ਫੋਨ ਹੀ ਲਾਇਆ ਬਾਈ ਨੇ, ਨੰਬਰ ਸਪੈਲ ਦਿੱਤਾ।
ਹੋਰ ਬਾਈ ਚੱਲ ਤੂੰ ਤਾਂ ਜਾਂਦਾ ਨਾ।
ਚਲੋ ਫਿਰ ਆਪਣੀ ਡਿਊਟੀ ਆ, ਜਾਂ ਤਾਂ ਮੈਨੂੰ ਦੱਸਦਾ ਨਾ, ਹੁਣ ਮੈਨੂੰ ਦੱਸਤਾ, ਹੁਣ ਮੈਨੂੰ ਉਹਦਾ ਇਲਾਜ ਕਰਨਾ ਹੀ ਪੈਣਾ। ਇਹ ਆਪਣੀ ਕਮਜ਼ੋਰੀ ਸਮਝ ਲਓ ਜਾਂ ਕੁਛ ਸਮਝ ਲਓ।
ਹੋਰ ਵਿਚਾਰੇ ਨੂੰ ਖਾਂਦੇ ਹੋਣਗੇ ਵੱਧ ਵੱਧ।
ਓਕੇ, ਚਲੋ ਰੱਬ ਦੇ ਜੀ ਆ, ਡਿਊਟੀ ਆ।
ਡਿਊਟੀ ਹੈ, ਉਹਨੇ ਕਿਹੜਾ ਬੋਲ ਕੇ ਦੱਸਣਾ।
ਹੂੰ ਓਕੇ, ਫਿਰ ਕਰੀਏ ਬਾਏ ਬਾਏ, ਥੱਕ ਗਿਆ ਅੱਜ ਤਾਂ ਯਾਰ, ਹਨਾ।
ਕਰ ਦੋ, ਮੇਰਾ ਤਾਂ ਸਿਰ ਦੁਖੀ ਜਾਂਦਾ।
ਹਾਂ, ਔਰ ਬਹੁਤ ਔਖਾ ਕੰਮ ਆ ਬਾਈ, ਬਹੁਤ ਮਿਹਨਤ ਹੁੰਦੀ ਆ, ਮੈਂ ਕਹਿ ਦਿੰਨੇ ਆ ਆਪਾਂ, ਪਰ ਬਹੁਤ ਟਾਈਮ ਲੱਗਦਾ। ਠੀਕ ਆ ਦੋਸਤੋ, ਸਤਿ ਸ੍ਰੀ ਅਕਾਲ। ਜਿਹੜੇ ਫਸਟ ਟਾਈਮ ਦੇਖ ਰਹੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਸਾਡੇ Vlog ਕਿੱਦਾਂ ਲੱਗਦੇ ਆ।
ਸਬਸਕ੍ਰਾਈਬ ਕਰ ਦਿਓ।
ਹੁਣ ਮਿਲਦੇ ਆ ਫਿਰ ਕੱਲ ਅਗਲੇ Vlog ਦੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।